ਜ਼ਿਲ੍ਹਾ, ਜ਼ਿਲ੍ਹਾ, ਜ਼ਿਲ੍ਹਾ। ਖਾਲਸੇ ਦੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੀ ਹਦੂਦ ਅੰਦਰ ਆਉਣ ਵਾਲੇ ਹਰੇਕ ਦੀ ਜ਼ੁਬਾਨ ਤੇ ਸਿਰਫ ਇਹੀ ਗੱਲ ਹੈ ਕਿ ਆਖਿਰ ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਕਦੋਂ ਐਲਾਨਿਆ ਜਾਵੇਗਾ। ਇਸੇ ਤਹਿਤ ਆਪਣੀ ਆਪਣੀ ਰਾਏ ਦੇਣ ਲਈ ਹਿਡਨ ਸਾਈਡ ਸਿਆਸੀ, ਗੈਰ ਸਿਆਸੀ, ਸੋਸ਼ਲ ਐਕਟਿਵਿਸਟਾਂ ਅਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਿਆਰ ਕਰਨ ਵਾਲੇ ਹਰ ਇੱਕ ਤੋਂ ਆਪਣੇ ਵਿਚਾਰ ਜਾਣਨ ਲਈ ਇੱਕ ਮੁਹਿੰਮ ਸ਼ੁਰੂ ਕਰ ਰਿਹਾ ਹੈ, ਜਿਸ ਦਾ ਨਾਮ ਹੈ ਸਾਡਾ ਸ਼ਹਿਰ ਸਾਡਾ ਜ਼ਿਲ੍ਹਾ। ਤਾਂ ਆਓ ਅੱਜ ਅਸੀਂ ਇਸ ਮੁਹਿੰਮ ਦੀ ਸ਼ੁਰੂਆਤ ਕਰਦੇ ਹਾਂ, ਜਿਸ ਦਾ ਨਾਮ ਹੈ ਸਾਡਾ ਸ਼ਹਿਰ ਸਾਡਾ ਜ਼ਿਲ੍ਹਾ।
ਜ਼ਿਲ੍ਹਾ ਬਣ ਜੇ ਤਾਂ ਲੋਕਾਂ ਨੂੰ ਸਹੂਲਤ ਤਾਂ ਹੁੰਦੀ ਹੈ ਨਹੀਂ, ਇਲਾਕੇ ਦੇ ਲੋਕਾਂ ਨੂੰ ਇਹ ਬਹੁਤਾ ਦੂਰ ਨਹੀਂ। ਹੁਣ ਜਿਹੜੇ ਨੰਗਲ ਬੈਠੇ ਆ ਜਾਂ ਸਾਡੇ ਜਿਹੜੇ ਸਾਡੇ ਇਲਾਕੇ ਦੇ ਭੱਲੜੀ ਭਲਾਨ ਦੇ ਲੋਕ ਆ, ਉਹਨਾਂ ਨੂੰ ਕੋਈ ਕੰਮ ਕਰਾਉਣਾ ਪੈ ਜੇ ਤੇ ਉਹ ਰੋਪੜ ਤੱਕ ਜਾਣਗੇ ਤੇ ਉਹਨਾਂ ਦਾ ਨੰਗਲ ਤੱਕ ਸਾਡਾ ਸਰ ਜਾਣਾ। ਪਰ ਸਰਕਾਰ ਕਿਵੇਂ ਦਾ ਪ੍ਰਬੰਧ ਦੇ ਸਕੇਗੀ, ਕਿਵੇਂ ਦਾ ਸਿਸਟਮ ਇੱਥੇ ਸਥਾਪਿਤ ਹੋਏਗਾ ਕਿ ਕੇਵਲ ਇਹ ਜ਼ਿਲ੍ਹਾ ਜਿਹੜਾ ਉਹ ਸਿਆਸੀ ਜ਼ਿਲ੍ਹਾ ਬਣੇਗਾ ਜਾਂ ਕਿ ਲੋਕਾਂ ਦੀ ਸਹੂਲਤ ਦੇ ਮੁਤਾਬਕ ਬਣੇਗਾ।
ਦੇਖੋ, ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵੇਂ ਸਾਲ ਦੇ ਜਿਹੜਾ ਸ਼ਹਾਦਤ ਦਾ ਦਿਹਾੜਾ, ਉਹਨੂੰ ਸਮਰਪਿਤ ਇਸ ਧਰਤੀ ਤੇ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਬਣਾਉਣ ਦਾ ਜਿਹੜਾ ਫੈਸਲਾ ਕੀਤਾ, ਅਸੀਂ ਉਹਦਾ ਸਵਾਗਤ ਕਰਦੇ ਹਾਂ।
ਇਹ ਜਿਹੜਾ ਜ਼ਿਲ੍ਹਾ ਬਣਨਾ, ਇਹ ਲੋਕਾਂ ਦੀ ਇੱਕ ਸਹੂਲਤ ਹੁੰਦੀ ਆ। ਜਿਹੜੇ ਲੋਕ ਬੜੀ ਦੂਰ ਦੂਰ ਤੋਂ, ਜਿਨ੍ਹਾਂ ਨੇ ਰੋਪੜ ਤੱਕ ਜਾਣਾ, ਉਹਨਾਂ ਨੂੰ ਅਨੰਦਪੁਰ ਸਾਹਿਬ ਵੀ ਸੱਦਣਾ ਤੇ ਬੜੀ ਵੱਡੀ ਉਹਨਾਂ ਦੀ ਫਾਇਦੇ ਵਾਲੀ ਗੱਲ ਹੀ ਆ। ਸੋ ਮੈਂ ਇਸ ਗੱਲ ਦਾ ਸਵਾਗਤ ਹੀ ਕਰਦਾ ਜੇ ਜੇ ਜ਼ਿਲ੍ਹਾ ਬਣਦਾ ਹੈ, ਪਰੰਤੂ ਇਹ ਸਰਕਾਰ ਪੂਰੀਆਂ ਸਹੂਲਤਾਂ ਦੇਵੇ ਲੋਕਾਂ ਨੂੰ, ਇਹ ਨਾ ਹੋਵੇ ਕਿ ਖੱਜਲ ਖੁਆਰੀ ਨਾ ਵੱਧ ਜਾਏ ਉੱਥੋਂ, ਇਹ ਇਹ ਚੀਜ਼ ਦਾ ਧਿਆਨ ਰੱਖਣਾ।
ਦੇਖੋ, ਇਲਾਕੇ ਦੇ ਲੋਕਾਂ ਦੀ, ਧਰਤੀ ਦੇ ਲੋਕਾਂ ਦੀ ਅ, ਜਿਹੜੀ ਹੈ ਕਾਫੀ ਲੰਮੇ ਸਮੇਂ ਤੋਂ ਇੱਛਾ ਰਹੀ ਆ ਕਿ ਸ੍ਰੀ ਅਨੰਦਪੁਰ ਸਾਹਿਬ ਨੂੰ ਵੀ ਜ਼ਿਲ੍ਹਾ ਬਣਾਇਆ ਜਾਣਾ ਚਾਹੀਦਾ। ਔਰ ਮੈਂ ਸਮਝਦਾ ਕਿ ਕਈ ਵਾਰੀ ਇਤਿਹਾਸਕ ਦਿਹਾੜੇ ਹੁੰਦੇ ਨੇ, ਕਈ ਵਾਰੀ ਐਸੇ ਓਕੇਜ਼ਨ ਹੁੰਦੇ ਨੇ, ਮੌਕੇ ਹੁੰਦੇ ਨੇ, ਜਿਹੜੇ ਮੌਕਿਆਂ ਤੇ ਸਰਕਾਰਾਂ ਜਿਹੜੀਆਂ ਨੇ ਉਹ ਯਾਦਗਾਰਾਂ ਛੱਡ ਕੇ ਜਾਂਦੀਆਂ ਨੇ। ਸੋ ਮੈਂ ਸਮਝਦਾ ਇਹ ਮੌਕਾ ਜੇ ਸ- ਸ੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਲਈ ਅ, ਮਤਲਬ ਅ, ਮੌਕੇ ਨੂੰ ਵਰਤਿਆ ਜਾ ਸਕਦਾ ਤੇ ਜ਼ਿਲ੍ਹਾ ਬਣਾਇਆ ਜਾ ਸਕਦਾ ਔਰ ਲੋਕਾਂ ਦੀ ਭਾਵਨਾ ਨੂੰ ਮੁੱਖ ਰੱਖ ਕੇ, ਲੋਕਾਂ ਦੀ ਇੱਛਾ ਅਨੁਸਾਰ ਪ੍ਰਬੰਧਕੀ ਤੌਰ ਤੇ ਇਹਦੀ ਲੋੜ ਆ ਤਾਂ ਲਾਜ਼ਮੀ ਤੌਰ ਤੇ ਬਣਾਇਆ ਜਾਣਾ।